ਜੀ ਜੀ ਬਿਲਕੁਲ ਜੀ, ਤੁਹਾਡਾ ਯੰਗ ਤੁਹਾਡਾ ਭਰਾ ਹੈ, ਤੁਹਾਡਾ ਸਾਰਿਆਂ ਦਾ ਲੀਡਰ ਹੈ ਹਰਸਿਮਰ ਘੁੰਮਣ। ਇਹਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁੱਲ੍ਹ ਕੇ ਜੀ ਪਹਿਲਾਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ thank you. ਸਭ ਤੋਂ ਪਹਿਲਾਂ ਤੇ ਵਧਾਈ ਦੇਣਾ ਚਾਹੁੰਦਾ ਜੋਸ਼ੀ ਪਰਿਵਾਰ ਨੂੰ, ਸਾਰੇ ਪ੍ਰਬੰਧਕਾਂ ਨੂੰ, ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਇਹ ਮੇਲਾ ਹੋਸਟ ਕਰਨ ਦਾ। ਧੰਨ ਧੰਨ ਬਾਬਾ ਲੱਖਾਂ ਦਾ ਦਾਤਾ ਦਰਬਾਰ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਇਸ ਪਰਿਵਾਰ ਨੂੰ। ਤੇ ਨਾਲ ਮੈਂ ਉੱਥੇ ਬੈਠਾ ਇਹੀ ਸੋਚਦਾ ਸੀ, ਜਦੋਂ ਕੁਲਵਿੰਦਰ ਭਾਜੀ ਗਾਉਂਦੇ ਸੀ ਤੇ ਮੈਂ ਦੇਖਦਾ ਸੀ ਪਿੱਛੇ, ਮੈਂ ਕਿਹਾ ਚੱਲ ਕੀ ਰਿਹਾ, ਮੇਰਾ ਆਪ ਦਾ ਮਨ ਕਰਦਾ ਪਿੱਛੇ ਦੇਖਣ ਨੂੰ। ਤੇ ਗੱਲ ਇਹਨਾਂ ਦੀ ਬਿਲਕੁਲ ਸੌ ਪਰਸੈਂਟ ਸੱਚ ਹੈ ਕਿ ਬੀਬੀਆਂ ਦਾ ਇਕੱਠ ਵੱਧ ਆ ਤੇ ਜੋਸ਼ ਵੀ ਬੀਬੀਆਂ ਦਾ ਵੱਧ ਆ। ਤੇ ਕੁਦਰਤੀ ਜੋਸ਼ੀ ਸਾਹਿਬ ਆਉਣਾ ਤਾਂ ਇੱਥੇ ਸੀ, ਅਸੀਂ ਘੁੰਮ ਕੇ ਪਹਿਲਾਂ ਦਰਬਾਰ ਵਾਲੇ ਪਾਸੇ ਚੱਲ ਗਏ, ਸਾਨੂੰ ਬਾਜ਼ਾਰ 'ਚ ਆਉਣਾ ਪਿਆ। ਤੁਸੀਂ ਮੰਨੋਗੇ ਜੀ, ਤੁਹਾਡੇ ਕਰਕੇ ਅੱਜ ਇੰਨਾ ਕੁ ਇਕੱਠ ਦੇਖ ਰਿਹਾ ਨਾ, ਕਦੀ ਵੀ ਨਹੀਂ ਦੇਖਿਆ ਨਡਾਲੇ 'ਚ। ਤੇ ਇੱਕ ਨਾਲੇ ਸਾਡੇ ਭੁਲੱਥ ਦੇ ਵਿੱਚ ਚਾਰ ਕਸਬੇ ਆ, ਹਰ ਥਾਂ ਗੱਲ ਕਰਦਾ ਤੇ ਸਾਰੇ ਥਾਂ ਪੁੱਛੀਦਾ ਵੀ ਕਿ ਵੀ ਸਭ ਤੋਂ ਵੱਧ ਤਰੱਕੀ ਤੇ ਕਿਹੜਾ ਕਸਬਾ ਆ, ਤੇ ਸਭ ਤੋਂ ਵੱਧ ਤਰੱਕੀ ਤੇ ਨਡਾਲਾ ਤੇ ਬੇਗੋਵਾਲ ਹੀ ਆ, ਫਿਰ ਭੁਲੱਥ ਦੀ ਤੇ ਢਿਲਵਾਂ ਦੀ ਅਖੀਰਲੀ ਵਾਰੀ ਆਉਂਦੀ। ਤੇ ਤਰੱਕੀ ਦਾ ਸਭ ਤੋਂ ਵੱਡਾ ਕਾਰਨ ਵੀ ਦੱਸਦੇ ਆ, ਇੱਥੇ ਬੀਬੀਆਂ ਦਾ ਰਾਜ ਹੈ ਜੀ। ਬੀਬੀਆਂ ਜਿਨ੍ਹਾਂ ਨੂੰ ਆਸ਼ੀਰਵਾਦ ਦੇ ਦਿੰਦੀਆਂ ਉਹੀ ਤਰੱਕੀ ਕਰਦਾ, ਇਹ ਕਸਬਾ ਵੀ ਤਾਂ ਹੀ ਤਰੱਕੀ ਕਰਦਾ। ਇੱਕ ਨਵੀਂ ਗੱਲ ਹੋਰ ਵੀ ਦੱਸਣਾ ਚਾਹੁੰਦਾ, ਚਲੋ ਸੱਭਿਆਚਾਰਕ ਮੇਲਾ ਚੱਲਦਾ ਪਰ ਥੋੜ੍ਹੀ ਜਿਹੀ ਗੱਲ ਦੱਸਣੀ ਵੀ ਜ਼ਰੂਰੀ ਹੁੰਦੀ ਕਿ ਸਾਰੀਆਂ ਨਗਰ ਪੰਚਾਇਤਾਂ ਜਿੰਨੀਆਂ ਭੁਲੱਥ 'ਚ ਆ, ਸਾਰਿਆਂ ਨੂੰ ਪੰਜ ਪੰਜ ਕਰੋੜ ਰੁਪਇਆ ਸਰਕਾਰ ਵੱਲੋਂ ਦਿੱਤਾ ਗਿਆ ਜੀ। ਤੇ ਹੁਣ ਰੱਜ ਕੇ ਤਰੱਕੀ ਕਰਾਇਓ ਜੋਸ਼ੀ ਸਾਹਿਬ, ਐਮਸੀ ਆ, ਮੈਂ ਕਿਹਾ ਚਲੋ ਮੌਕੇ ਤੇ ਸਾਰਿਆਂ ਨੂੰ ਦੱਸ ਦਈਏ ਕਿ ਪੰਜ ਕਰੋੜ ਮਿਲ ਗਿਆ ਜੀ ਇਹਨਾਂ ਨੂੰ। ਤੇ ਨਾਲ ਇੱਕ ਹੋਰ ਚੀਜ਼ ਵੇਖੋ ਜੀ, ਇੱਥੇ ਕਲਾ ਦਾ ਮੁਜ਼ਾਹਰਾ ਤੇ ਤੁਸੀਂ ਦੇਖਿਆ, ਮੈਂ ਹੈਰਾਨ ਸੀ ਕਿ ਐਵੇਂ ਨਹੀਂ ਨਾਮ ਕੁਲਵਿੰਦਰ ਭਾਜੀ ਦਾ ਕਿ ਜਿਹੜਾ ਰੋਮਾਂਟਿਕ Song ਵੀ ਸੀਗਾ ਉਹ ਵੀ ਬੜੇ ਸੈਡ Song ਤਰੀਕੇ ਦੇ ਨਾਲ ਗਾ ਕੇ ਸੁਣਾਤਾ। ਤੇ ਇਹ ਸਾਡੀ ਗਲਤੀ ਨਹੀਂ ਭਾਜੀ, ਜਿੱਥੇ ਸਾਨੂੰ ਬਿਠਾਇਆ ਸੀ ਇੱਥੋਂ ਹਿੱਲ ਹੀ ਨਹੀਂ ਸਕਦੇ। ਬੇਸ ਇੰਨੀ ਕੁ ਸੀਗੀ, ਮੈਨੂੰ ਲੱਗਦਾ ਜਿਨ੍ਹਾਂ ਦੇ ਕੋਈ ਕਲੌਟ ਵਗੈਰਾ ਹੋਇਆ ਉਹ ਸਾਰੇ ਸੈਟਲ ਹੋ ਗਏ ਹੋਣੇ, ਇੰਨਾ ਕੁ ਹਿਲਾ ਕੇ ਰੱਖਿਆ। ਮੈਨੂੰ ਲੱਗਦਾ ਮੇਰੇ ਪੱਗ ਦੇ ਪੇਚ ਵੀ ਸੈੱਟ ਹੋ ਗਏ ਨਾਲ ਹੀ। ਸੋ ਨਾਲ ਨਾਲ ਇਹ ਵੀ ਚੀਜ਼ਾਂ ਵੇਖੋ, ਮਨੋਰੰਜਨ ਵੀ ਬਹੁਤ ਜ਼ਰੂਰੀ ਹੈ, ਗਾਣੇ ਸੁਣ ਕੇ ਐਂਟਰਟੇਨਮੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਨਾਲ ਸਿੱਖ ਲੈਣੀ ਵੀ ਬਹੁਤ ਜ਼ਰੂਰੀ ਹੈ। ਮੈਂ ਕੁਲਵਿੰਦਰ ਬਿੱਲੇ ਭਾਜੀ ਦੀ ਇੱਕ ਗੱਲ ਦੀ ਬੜੀ ਸਰਾਹਨਾ ਕਰਨਾ ਚਾਹੁੰਦਾ ਜਿੱਥੋਂ ਸਾਰਿਆਂ ਨੂੰ ਸਿੱਖਣਾ ਚਾਹੀਦਾ। ਪੰਜਾਬ 'ਚ ਵੱਖ-ਵੱਖ ਇੰਡਸਟਰੀ, ਉਹਦੇ ਵਿੱਚ ਇਹ ਵੀ ਮਿਊਜ਼ਿਕ ਇੰਡਸਟਰੀ ਵੀ ਆ, ਉਹ 'ਚ ਭਾਈਚਾਰਕ ਸਾਂਝ ਦੇਖ ਕੇ ਮੈਂ ਮਤਲਬ ਸਲੂਟ ਕਰਦਾ ਇਸ ਚੀਜ਼ ਨੂੰ ਕਿ ਸਾਡਾ ਵੀਰ ਰਾਜਵੀਰ ਜਵੰਦਾ ਜੀ ਉਹ ਇਸ ਜਹਾਨ ਤੋਂ ਜਦੋਂ ਚਲੇ ਗਏ ਤੇ ਪਿੱਛੇ ਪਰਿਵਾਰ ਨਾਲ ਜਿੱਦਾਂ ਇਹਨਾਂ ਨੇ ਭਾਈਆਂ ਵਾਂਗੂ ਸਾਰਿਆਂ ਨੇ ਰਲ ਕੇ ਜਿੱਦਾਂ ਹੱਥ ਫੜਿਆ, ਇਹ ਚੀਜ਼ ਸਾਨੂੰ ਵੀ ਸਾਰਿਆਂ ਨੂੰ ਸਿੱਖਣੀ ਚਾਹੀਦੀ, ਇੱਦਾਂ ਦੀ ਸਾਂਝ ਹੋਣੀ ਚਾਹੀਦੀ ਹੈ।
ਕਿ ਸਾਰੇ ਭਾਈ ਇਕੱਠੇ ਹੋ ਜਾਣ ਤੇ ਪਰਿਵਾਰ ਦੇ ਨਾਲ ਖੜੇ। ਸੋ ਇਹ ਬਹੁਤ ਵੱਡੀ ਗੱਲ ਹੈ ਜੀ। ਸਿਰਫ ਗਾਣੇ ਨਾ ਸੁਣਿਓ, ਸਿਰਫ ਐਂਟਰਟੇਨਮੈਂਟ ਨਹੀਂ, ਉਹਨਾਂ ਦੇ ਉਹ ਵੀ ਦੇਖਿਓ ਕਿ ਬਈ ਉਹਨਾਂ 'ਚ ਚੰਗੇ ਗੁਣ ਕਿਹੜੇ, ਉਹ ਗੁਣ ਵੀ ਆਪਣੇ 'ਚ ਲੈ ਕੇ ਆਓ, ਆਪਣੇ ਬੱਚਿਆਂ 'ਚ ਵੀ ਲੈ ਕੇ ਆਇਓ। ਸੋ ਫਿਰ ਤੋਂ ਇੱਕ ਵਾਰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਬੜਾ ਧੰਨਵਾਦ ਕਰਨਾ ਚਾਹੁੰਦਾ ਜੋਸ਼ੀ ਪਰਿਵਾਰ ਤੇ ਸਾਰੇ ਪ੍ਰਬੰਧਕਾਂ ਦਾ, ਨਡਾਲਾ ਵਾਸੀਆਂ ਦਾ ਕਿ ਅੱਜ ਇੱਥੇ ਮੌਕਾ ਮਿਲਿਆ ਤੇ ਤੁਹਾਡਾ ਬਹੁਤ ਬਹੁਤ welcome Kulwinder ਭਾਜੀ। ਇਹ ਜਿੰਨਾ ਇਕੱਠ ਦੇਖਦੇ ਆ ਨਾ ਜੀ, ਇਹਨੂੰ ਮਾਲਵੇ ਨਾਲ ਨਾ ਕੰਪੇਅਰ ਕਰ ਲਿਓ। ਸਾਡੇ ਦੁਆਬੇ 'ਚ ਇਹੀ ਇਕੱਠ, ਇਹਨੂੰ ਮੰਨ ਲਓ ਇਹ ਤਿੰਨ ਗੁਣਾ ਆ। ਸਾਡੇ ਜੀ ਥੋੜੇ ਜਿਹੇ ਬਾਹਰ ਆ ਤੇ ਜਿਹੜੇ ਸਾਡੇ ਬੰਦੇ ਥੋੜੇ ਘੱਟ ਰਿਸਪੌਂਸ ਦਿੰਦੇ ਆ ਨਾ ਜੀ, ਇਹਨਾਂ ਨੂੰ ਫਿਕਰ ਪਿਆ ਕਿਸੇ ਦੀ ਫਲਾਈਟ ਆ, ਕਿਸੇ ਦਾ ਵੀਜ਼ਾ ਆਉਣ ਵਾਲਾ ਆ, ਸਾਰੇ ਆਪਣੇ ਚੱਕਰਾਂ 'ਚ ਲੱਗੇ ਹੋਏ ਆ। ਸੋ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਸਾਡੇ ਵੀਰ ਹਰਸਿਮਰਨ ਘੁੰਮਣ ਦੇ ਵੱਲੋਂ ਬਹੁਤ ਸਾਰਾ ਅਦਬ, ਪਿਆਰ, ਉਹਨਾਂ ਦਾ ਸਨਮਾਨ ਹੈ ਜਿਹੜਾ ਇਸ ਕਲੱਬ ਦੇ ਮੈਂਬਰਾਂ ਦੇ ਵੱਲੋਂ ਕੀਤਾ ਜਾ ਰਿਹਾ। ਘੁੰਮਣ ਸਾਹਿਬ ਕਹਿੰਦੇ ਕਿ रात को रात का तोहफा नहीं देते, गुलाब को गुलाब का तोहफा नहीं देते। कि रात को रात का तोहफा नहीं देते, गुलाब को गुलाब का तोहफा नहीं देते। देने को तो नडाले वाले आपको चांद भी दे दे, पर चांद को चांद का तोहफा नहीं देते, चांद को चांद का तोहफा नहीं देते। ਇਹ ਸਭ ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਹੈ। ਤੁਹਾਡੇ ਪਿਆਰ ਦੀ ਬਦੌਲਤ ਹੀ ਤੁਰੇ ਫਿਰਦੇ ਆ, ਤੁਹਾਡੀਆਂ ਦੁਆਵਾਂ ਦੀ ਬਦੌਲਤ ਹੀ ਤੁਰੇ ਫਿਰਦੇ ਆ। ਜੇ ਰੱਬ ਨੇ ਤੁਹਾਨੂੰ ਤੰਦਰੁਸਤੀ ਬਖਸ਼ੀ ਹੋਈ, ਇੱਕ ਵਾਰ ਸ਼ੁਕਰਾਨਾ ਜ਼ਰੂਰ ਕਰ ਲਿਆ ਕਰੋ।
ਵਾਹ ਜੀ ਵਾਹ, ਬੜਾ ਸੋਹਣਾ ਬੋਲ ਕੇ ਗਏ ਬਾਈ ਜੀ ਹਰਸਿਮਰਨ ਘੁੰਮਣ ਸਾਹਿਬ, ਬੜਾ ਯੰਗ ਭਰਾ।